ਕੰਮ ਖਰਾਬ ਕਰ ਦੇਣਾ।
ਅੱਗੇ ਨੂੰ ਮਾਰ।
ਕਰਤੀ ਖੜੀ ਜੀ ਗੱਬੇ। ਚਲਿਏ। ਤਿੰਨ ਬਹਿ ਰਹੇ ਆ ਇੱਕ ਬਾਈਕ ਤੇ।
ਓ ਯਾਰ ਕੋਈ ਟੈਨਸ਼ਨ ਨਹੀਂ, ਬੰਦਾ ਹੀ ਹੈ ਨਹੀਂ ਉੱਥੇ, ਬਾਈਕਾਂ ਤਿੰਨ ਖੜੀਆਂ।
ਚੱਲ ਜਾਣ ਦੇ ਬਈ। ਅੱਜ ਦਾ ਬਲੌਗ ਕਰਨ ਜਾ ਰਹੇ ਹਾਂ ਜੀ BATHU KI LADI ਦਾ, ਜਿਹੜਾ ਕਿ ਹੁਸ਼ਿਆਰਪੁਰ ਤੋਂ 103 ਕਿਲੋਮੀਟਰ ਆ ਤੇ ਹਿਮਾਚਲ ਦੇ ਵਿੱਚ ਪੈਂਦਾ ਜੀ। ਇਹ ਪੌਂਗ ਡੈਮ ਤੋਂ 15-20 ਕਿਲੋਮੀਟਰ ਅੱਗੇ ਤੱਕ ਕਾਫੀ ਵਧੀਆ ਰਾਹ ਆ, ਪਰ ਫਿਰ ਉਸ ਤੋਂ ਬਾਅਦ ਬੱਟਿਆਂ ਵਾਲਾ ਰਾਹ ਸ਼ੁਰੂ ਹੋ ਜਾਂਦਾ ਆ। ਮਤਲਬ ਜਿਹੜਾ ਪਾਣੀ ਦੇ ਨਾਲ ਨਾਲ ਦਾ ਰਾਹ ਨਾ, ਉਹ ਸਾਰਾ ਕੱਚਾ ਆ, ਜਿੱਦਾਂ ਕਿ ਮੈਦਾਨੀ ਇਲਾਕਾ ਹੈ ਨਾ। ਉੱਥੋਂ ਬਾਅਦ ਆਹ ਜਿਹੜੇ ਛੋਟੇ ਮੋਟੇ ਨਾਲੇ ਵਗੈਰਾ ਵਹਿੰਦੇ ਆ ਜਾਂ ਚੱਲਦੇ ਆ, ਇਹ ਜਾ ਕੇ ਉਹ ਡੈਮ ਦੇ ਵਿੱਚ ਹੀ ਰਲਦੇ ਆ।
ਆ ਜਾ, ਲੈ ਜਾ ਸਾਨੂੰ।
ਆ ਜਾ ਭਰਾਵਾ, ਆ ਜਾ।
ਆ ਚੜਨਾ ਕਿੱਦਾਂ ਇੱਥੋਂ ਦੀ?
ਫੜ ਲੈਣਾ
ਔਖਾ ਓਏ।
ਕੁੜੀ ਨੂੰ ਘਰ ਪਾ ਕੇ ਰੱਖਿਓ, ਰਾਹ ਕਿੱਥੇ ਲੱਗੇ ਨੀ
ਪਹਿਲੇ ਚ ਪਾ, ਪਹਿਲੇ ਚ ਪਾ।
ਭਾਈ ਅੰਨਾ ਤੈਨੂੰ।
ਚੱਲ ਚੜ ਫੇ, ਚੜ ਤੂੰ ਚੜ। ਔਖਾ ਥੋੜਾ ਚੜਾਈ ਕਰ ਟਾਇਰ ਤਾਂ ਚੜਾਈ ਕਿਹੜਾ ਮਾੜੀ ਆ। ਚੱਲ ਦੇਖੋ।
ਰਸਤਾ ਜ਼ਰੂਰ ਕੱਚਾ ਆ ਪਰ ਚੌੜਾ ਆ, ਮਤਲਬ ਬਾਈਕ ਵੀ ਜਾਂਦੀ ਹੈ ਤੇ ਗੱਡੀ ਵੀ ਜਾਂਦੀ ਆ, ਹਨਾ। ਤੇ ਆਹ ਜਿਹੜੀ ਕਣਕ ਵਗੈਰਾ ਲਾਈ ਹੋਈ ਆ ਜਾਂ ਵੱਢ ਹੋਈ ਆ, ਇੱਥੇ ਦੇ ਲੋਕਾਂ ਤੋਂ ਪੁੱਛਣ ਦੇ ਪਤਾ ਲੱਗਾ ਜੀ, ਉਹ ਕਹਿੰਦੇ ਕਿ ਇਲੀਗਲ ਆ। ਹੁਣ ਇਹ ਤਾਂ ਕਿੰਨੀ ਕੁ ਸੱਚਾਈ ਇਸ ਗੱਲ ਦੇ ਵਿੱਚ, ਇਹ ਤਾਂ ਰੱਬ ਜਾਣਦਾ ਜਾਂ ਇਹ ਗੱਲ ਦਾ ਲੋਕਾਂ ਨੂੰ ਪਤਾ ਆ ਨਾ। ਮਜ਼ਾ ਤਾਂ ਲੈਣਾ ਹੀ ਪੈਣਾ। ਉਹ ਯਾਰ, ਉਹ ਪਹਿਲਾਂ ਸ਼ਿਕੰਜਵੀ ਵਾਲੇ ਤੋਂ ਚੱਲਦੇ ਆ, ਪਹਿਲਾਂ ਗਲਾਸ ਪੀਂਦੇ ਆ ਇੱਕ ਸ਼ਿਕੰਜਵੀ ਦਾ ਯਾਰ, ਤਿਆ ਬਹੁਤ ਲੱਗੀ ਆ। ਆਹ ਕੁਛ ਸ਼ੌਪ ਵਗੈਰਾ ਖੁੱਲੀਆਂ ਹੋਈਆਂ ਇੱਥੇ ਤੇ ਉਸ ਸਾਈਡ ਹੈਗਾ ਆ ਬੋਟਿੰਗ ਦਾ ਪ੍ਰੋਗਰਾਮ। ਇੱਥੋਂ ਮੰਦਰ ਦਾ ਸਾਫ ਵਿਊ ਦੀਦਾ ਆ। ਪੈਦਲ ਵੀ ਜਾ ਸਕਦੇ ਆ, ਪਰ ਜਦੋਂ ਪਾਣੀ ਸੁੱਕ ਜਾਂਦਾ ਆ ਫਿਰ ਜਾ ਸਕਦੇ ਆ। ਅਪ੍ਰੈਲ ਤੋਂ ਲੈ ਕੇ ਜੂਨ ਤੱਕ ਬਹੁਤ ਵਧੀਆ ਦ੍ਰਿਸ਼ ਦੇਖਣ ਨੂੰ ਮਿਲਦਾ ਹੈ ਇੱਥੇ। ਫਿਰ ਵਾਪਸ ਮੌਨਸੂਨ ਕਰਕੇ ਸਾਰਾ ਇਹ ਭਰ ਜਾਂਦਾ ਏਰੀਆ। ਕਿੰਨੇ ਨੂੰ ਆ ਭਾਜੀ ਗਲਾਸ? ਕਰ ਦਿਓ ਤਿੰਨ।
ਠੰਡਾ ਹੀ ਆ।
ਲੈ ਤਾਂ ਉਤਰਦੇ।
ਮੇਰੇ ਗੂੰਦ ਕਿੱਥੇ ਦਾ ਬਾਬਾ ਹੱਥ।
ਤਾਂ ਫਿਰ ਵੀ ਚਲ ਵਧੀਆ ਹੀ ਆ। Thank you sir. Boating ਵਾਲੇ ਅੰਕਲ ਕਿੱਧਰ ਆ, ਕਿਹੜੇ ਆ, ਪਤਾ ਤਾਂ ਕਰੀਏ।
ਕਿੰਨਾ ਕੀ ਹਿਸਾਬ ਕਿਤਾਬ? ਤਿੰਨ ਬੰਦੇ ਆ।
ਤਿੰਨ।
ਆ ਜਾਣਾ ਆ ਤਾਂ ਹੀ ਤਾਂ ਬਹਿਣ ਲੱਗੇ ਆ। ਸਾਡੇ ਬੰਦੇ ਇੱਥੋਂ ਗਏ ਅੱਧੇ ਨਹੀਂ ਨਹੀਂ ਸਾਨੂੰ ਭੇਜਿਆ ਵੀਡੀਓ ਬਣਾਉਂਦੇ ਆ।
ਆਹ ਦੇਖੋ ਜੀ, ਚੱਪੂ ਚੱਲਦਾ ਪਿਆ ਆ। ਵੀਡੀਓ ਦੇ ਵਿੱਚ ਦੇਖਣਾ ਹੀ ਸੌਖਾ ਆ ਜੀ, ਚੱਪੂ ਚੱਲਦਾ ਆ। ਇਹ ਤਾਂ ਚੱਪੂ ਚਲਾਉਣ ਵਾਲੇ ਨੂੰ ਪਤਾ ਜੀ ਕਿੰਨਾ ਔਖਾ ਕੰਮ ਆ ਇਹ।
ਤਾਂ ਜ਼ੋਰ ਤਾਂ ਬਹੁਤ ਲੱਗਦਾ ਹੋਣਾ ਨਾ, ਜ਼ੋਰ ਤਾਂ ਮੈਂ ਬਹੁਤ ਲੱਗਦਾ ਹੋਣਾ।
ਤੇ ਹੋਰ ਜ਼ੋਰ ਤਾਂ ਮਾਮਾ ਲੱਗਣਾ ਹੀ ਆ।
ਤੂੰ ਚਲਾ ਲਾ ਫਿਰ। ਜ਼ੋਰ ਲੱਗਦਾ।
ਜੇ ਮੈਂ ਚਲਾਵਾਂ ਭਾਈ, ਚਲਾ ਸਕਦਾ ਮੈਂ?
ਚਲਾ ਲਓ, ਤੁਹਾਂ ਚਲਾ ਲਓ।
ਲੈ ਹੋਈ ਤਾਂ ਮਾੜਾ ਕਿੱਦਾਂ
ਨਹੀਂ ਨਹੀਂ ਰਹਿ।
ਦੇਖੋ, ਇਹਨਾਂ ਚੀਜ਼ਾਂ ਇੱਦਾਂ, ਇਹੋ ਚੀਜ਼ਾਂ ਨਾ ਇੱਥੇ ਰੱਖ ਦੇਣੀਆਂ।
ਚਲਾਉਣਾ ਕਿੱਦਾਂ ਸਰ?
ਉਹ ਭਾਜੀ, ਇਹਨੇ ਕੰਮ ਖਰਾਬ ਕਰ ਦੇਣਾ।
ਇਹ ਅੱਗੇ ਅੱਗੇ ਨੂੰ ਮਾਰ, ਅੱਗੇ ਨੂੰ।
ਕਹਿ
ਇਹ
ਕਰ ਕਰਤੀ ਖੜੀ ਜੀ ਗੱਬੇ।
ਅੱਛਾ, ਐ ਨੂੰ ਠੀਕ ਆ। ਚੱਲ ਚੱਲੀਏ।
ਉਹਨੇ ਮੋੜ ਦਿੱਤੀ ਭਰਾਵਾ,
ਤੂੰ ਆ ਜਾ ਪਤਾ।
ਹਾਂਜੀ ਹਾਂਜੀ, ਚਲਾਈ।
ਉਹਨੇ ਮੋੜ ਦਿੱਤੀ, ਬੋਟ ਹੀ ਮੋੜ ਦਿੱਤੀ ਦੱਸ। ਹੋਰ ਉਹਨੇ ਮੋੜਤੀ ਭਰਾਵਾ।
ਓ ਸਰ, ਇਹਦਾ ਕੰਮ ਔਖਾ ਇਹ।
ਨਹੀਂ ਭਰਾਵਾ, ਮੈਂ ਤਾਂ ਪਹਿਲਾਂ ਹੀ ਦੱਸਿਆ।
ਬੜਾ ਔਖਾ ਕੰਮ ਹੈ ਯਾਰ।
ਬਾਕੀ ਭਾਜੀ ਦਾ ਆਹ ਜੋਰ ਬਹੁਤ ਲੱਗਦਾ ਪਿਆ, ਮੈਂ ਚਲਾ ਕੇ ਦੇਖੀ ਸੀ, ਬਸ ਮੇਰੇ ਤੋਂ ਤਾਂ ਚੱਲੀ ਨਹੀਂ, ਹੱਥ ਖੜੇ ਆ। ਆ ਭਾਜੀ ਹੁਣੀ ਚਲਾਉਂਦੇ ਵਧੀਆ। ਸਰ, ਕਿੰਨਾ ਕੁ ਡੂੰਘਾ ਹੋਊਗਾ ਇਹ?
ਡੂੰਘਾ ਹੋਣਾ 7-8 ਫੁੱਟ।
ਓਏ ਪਾਣੀ ਬੜਾ ਡੂੰਘਾ ਆ
7-8 ਫੁੱਟ ਇੰਨਾ ਕੀ ਆ?
ਜਿੱਦਾਂ ਅੱਗੇ ਅੱਗੇ ਜਾਏਂਗੇ ਤਾਂ ਜ਼ਿਆਦਾ ਡੀਪ ਹੋਣਾ।
ਤੇ ਉਹ ਉੱਥੇ ਕਿੰਨਾ ਆ? ਉਹ ਉੱਥੇ?
ਉਹਦੇ 'ਚ ਵੀ ਚਲੇ ਜਾਂਦਾ ਬੰਦਾ। ਉਹ ਪਰਲੀ ਸਾਈਡ ਤੇ,
ਇਹ ਜਿੱਦਾਂ।
ਹਾਂ।
ਪਰਲੀ ਸਾਈਡ ਤੇ, ਉਹ ਪਰਲੀ ਸਾਈਡ ਮੰਦਿਰ ਦਾ ਦਰਬਾਰ ਜਿਹੜਾ ਮੇਨ ਪ੍ਰਵੇਸ਼ ਦਰਬਾਰ ਆ, ਉਹ ਤਾਂ ਗਹਿਰੀ ਜਗ੍ਹਾ ਬੜੀ ਭਾਰੀ।
ਹੂੰ
ਉਹ ਤਾਂ ਮੰਦਿਰ ਦੇ ਜਿੱਦਾਂ ਇੰਚ ਇੰਚ ਹਿਸਾਬ ਨਾਲ ਪਾਣੀ ਉਤਰਦਾ ਹੈ। ਇਹ ਸਾਈਡ ਜਿਹੜੀ ਹੈ ਮੰਦਿਰ ਦੇ ਪਿਛਲੇ ਪਾਸੇ, ਇਹ ਉਤਰ ਜਾਂਦੀ ਸਾਰੀ ਕਿਲੋਮੀਟਰ ਤੱਕ।
ਹੂੰ ਹੂੰ ਹੂੰ।
ਅੱਛਾ ਅੱਛਾ
ਤੇ ਮੰਦਿਰ ਦੀ ਜਿਹੜੀ ਮੇਨ ਪ੍ਰਵੇਸ਼ ਦੁਆਰ ਆ, ਉਹਦੇ ਤਾਂ ਪਾਣੀ ਨਹੀਂ ਉਤਰਦਾ, ਉਹਦੇ ਆਸਤੇ ਆਸਤੇ ਉਤਰਦਾ, ਉੱਥੇ ਰਹਿੰਦਾ ਹੀ ਹੈ ਪਾਣੀ।
ਅੱਛਾ, ਇੱਥੇ 8 ਫੁੱਟ ਆ ਨਾ,
8 ਫੁੱਟ, 8 ਫੁੱਟ ਤੱਕ ਨਾ ਇੱਦਾਂ ਜਿੱਦਾਂ ਇੱਥੇ 8 ਫੁੱਟ ਨਾਲਾ ਟਾਈਪ ਹੈ, ਜਿੱਦਾਂ ਇੱਥੇ ਨਾਲਾ ਗਿਆ,
ਵਿੱਚ ਤਾਂ ਬਹੁਤ ਜ਼ਿਆਦਾ ਹੋਣਾ ਨਾ। ਹਾਂ ਹਾਂ
ਅੱਛਾ ਜੀ।
ਫਿਰ ਉਚਾਈ ਤੇ ਆਈ ਇਹ ਜਗ੍ਹਾ, ਜਿੱਦਾਂ ਉਹ ਲਾਲ ਜਗ੍ਹਾ ਦਿਖਾਈ ਦਿੰਦੀ ਆ ਉਹ ਸਾਹਮਣੇ
ਹਾਂ।
ਹਾਂਜੀ ਹਾਂਜੀ ਹਾਂਜੀ
ਵਿਚਕਾਰ, ਇੱਕ ਉਹ ਟਾਪੂ ਝੁਲਦਾ ਪਿਆ ਹੈ।
ਹੂੰ।
ਹਾਂਜੀ ਹਾਂਜੀ।
ਇਹ ਟਾਪੂ ਬਾਈ ਟਾਪੂ ਸਾਰੇ ਨਿਕਲਣੇ ਹੈਗੇ।
ਅੱਛਾ ਅੱਛਾ।
ਇਹ ਨਿਕਲ ਜਾਂਦੇ ਆ ਨਾ?
ਹਾਂ, ਨਿਕਲ ਜਾਂਦੇ ਆ,
ਆਹ ਹੁਣ ਨਿਕਲ ਜੂਗੇ ਗਾਂਹ?
ਅੱਗੇ ਨਿਕਲ ਜਾਣੇ, 5-7 ਦਿਨ ਚ ਬਾਹਰ ਆ ਜਾਣੇ ਨੇ ਸਾਰੇ।
ਪਾਣੀ ਘਟ ਜਾਣਾ ਨਾ ਤੇ
ਹਾਂਜੀ, ਫਿਰ ਇਹਦੇ
ਇਹ ਮੰਦਿਰ ਜਿੱਦਾਂ ਡੁੱਬ ਜਾਂਦਾ ਕਹਿੰਦੇ, 8 ਮਹੀਨੇ ਡੁੱਬਾ ਰਹਿੰਦਾ, ਉਹ ਕੀ ਮਤਲਬ, ਉਹਦੇ ਪਿੱਛੇ ਕੁਛ ਰਾਜ ਆ ਜਾਂ ਕਿੱਦਾਂ ਮਤਲਬ?
ਪਾਣੀ ਵੱਧ ਜਾਂਦਾ ਉਹੀ ਆ ਹਨਾ।
ਇਹਦੇ ਚ ਵੀਰੇ ਕੋਈ ਰਾਜ ਨਹੀਂ ਹੈ। ਪਹਿਲੇ ਸਾਰੀ ਇੱਥੇ ਰਿਹਾਇਸ਼ ਸੀ 1971 में,
ਅੱਛਾ ਜੀ।
ਹੂੰ
ਅੱਛਾ ਜੀ।
ठीक है, सारी 97 में जब ये डैम बना तो जहाँ से जो सभी लोग थे उठाए गए थे।
ਹੂੰ
यहाँ पर सब लोग इधर गांव थे, पानी के उस कोने पर भी गांव थे।
ਅੱਛਾ
पहले
ਹੂੰ ਹੂੰ।
ਜੀ।
पानी नहीं था जहाँ पर। ये टाइम पानी बढ़ने लगा, डैम बना, तभी ये BATHU KI LADI पानी में आने लगी।
ਅੱਛਾ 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 ਅੱਛਾ।
ठीक है, पहले बिल्कुल जो नाला ही जाता था उस तरफ, एक खड्ड इस तरफ थी, एक खड्ड उस तरफ थी, तो ठीक है, जहाँ पानी नहीं होता था।
ਹੂੰ।
फिर बरसात के कारण पानी आगे बढ़ेगा तो BATHU KI LADI actually ये मंदिर डूबेगा।
ਡੁੱਬਣਾ।
ਫੜੀ।
जैसे 97 के पहले कोई पानी नहीं था जहाँ पर। तो लोगों ने मीडिया में, सोशल मीडिया में बता दिया कि ये 5 महीने बाहर रहता है, 8 महीने अंदर रहता है। ये तो डैम उसी को पता है।
ਇਦਾਂ ਵੀ ਮਤਲਬ ਜਦੋਂ ਮਤਲਬ ਮੀਂਹ ਪੈਂਦੇ ਆ, ਡੈਮ ਦਾ ਮੌਨਸੂਨ ਸਟਾਰਟ ਹੁੰਦਾ।
ਜੋ ਮੌਨਸੂਨ ਹੋ ਜਾਂਦੀ ਹੈ ਸ਼ੁਰੂ, ਫਿਰ ਇਹ ਡੁੱਬ ਜਾਂਦਾ ਨਾ।
जो मानसून आने पर निर्भर है, मानसून कब आनी है, जुलाई में आनी है, अगस्त में आनी है।
ਹਾਂ ਹਾਂ, ਡੈਮ ਦਾ ਪਾਣੀ ਵੱਧਦਾ।
पानी ज़्यादा था तो वो कट बड़ा हुआ, इस कट के निशान पे जो लड़ी लंबी मीनार है, इसके ये कट लगा हुआ है, इस कट के बराबर पानी था।
हाँ, वो कट लगा हुआ है।
और लॉकडाउन के ठीक अगले इसको पिछले साल में ये पूरा डूबा हुआ था।
जो वो भी नहीं, वो बड़ा वाला।
हाँ। वे बड़ा वाला भी डूबा, 3 साल बाहर आया था ये। तो एक ही बार भी जो अपने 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 कुछ कुदरत कर रही है, एक बार पानी बढ़ रहा है, एक पानी नीचे को जा रहा है, एक तरफ फिर ऊपर को आ रहा है। इस होली में तो सारे मंदिर का जो रास्ता है वो सारा खाली था। होली के बाद पानी फिर बढ़ गया और रास्ता फिर बंद हो गया और फिर पानी नीचे को जाने लगा है।
ਅੱਛਾ।
तो 15 दिन लगेंगे इसको अभी खाली होने के लिए, पता नहीं 15 लग भी सकते हैं, नहीं भी लगेंगे।
ਮਤਲਬ
ਸਾਨੂੰ ਰਾਹ ਤਾਂ ਸਟੀਮਰਾਂ ਦੇ ਥਰੂ ਹੀ ਜਾ ਸਕਦਾ ਬੰਦਾ, ਤਲਵਾੜੇ ਬੁਕਿੰਗ ਕਰਵਾਵੇ ਤੇ ਉੱਥੇ ਜਾਣ ਦਾ 3 ਘੰਟੇ ਆ ਟੂਰ ਵਾਲਾ।
ਉੱਥੋਂ ਡਾਇਰੈਕਟ ਨਹੀਂ ਜਾ ਸਕਦੇ ਆਪਾਂ ਨੂੰ?
ਡਾਇਰੈਕਟ ਤੇ ਜਿੱਦਾਂ ਜਾਣਾ ਨਾ, ਤੇ ਇਹਨਾਂ ਸਾਡੇ ਨਾਲ ਬੁਕਿੰਗ ਹੋ ਗਈ ਤਾਂ ਅਸੀਂ ਸ਼ਾਮ ਨੂੰ ਚੱਲਾਂਗੇ ਤਾਂ ਕੱਲ ਦਿਨ ਪੂਰਾ ਲੱਗਣਾ ਤਾਂ।
ਇਹਦੇ ਵਿੱਚ ਜਾਣਾ ਨਾ?
ਇਹਦੇ 'ਚ ਵੀ ਚਲੇ ਜਾਂਦਾ ਬੰਦਾ।
ਨਹੀਂ, ਉਦਾਂ ਜੇ ਜਾਣਾ ਹੋਵੇ ਕਾਹਦੇ ਵਿੱਚ ਜਾਂਦੇ ਆ?
ਉੱਦਾਂ ਤਾਂ ਸਟੀਮਰਾਂ ਹੁੰਦੀਆਂ ਤਲਵਾੜੇ ਡੈਮ ਤੇ, ਸਟੀਮਰਾਂ ਤਾਂ ਬੁਕਿੰਗ।
ਇਹਦੇ ਵਿੱਚ ਟਾਈਮ ਬਹੁਤ ਲੱਗਦਾ ਹੋਣਾ। ਕਿੰਨਾ ਟਾਈਮ ਲੱਗਦਾ?
ਇਹਦੇ ਟਾਈਮ ਲੱਗਣਾ ਸੀ 1 ਘੰਟਾ, 1.5 ਘੰਟਾ।
ਲਓ ਜੀ।
हाँ, मत्था मुत्था टेक लेंगे, चलते हैं, भगवान शिव के दर्शन करते हैं।
ਆਹ ਪਾ ਹੁਣ ਆ ਹੁਣ ਪਤਾ।
ਸਰ, ਵੇਟ ਕਰੋਗੇ ਤੁਸੀਂ ਜਾਂ ਇੱਥੇ ਜਾਂ ਤੁਸੀਂ ਵਾਪਸ ਜਾਣਾ?
ਮੈਂ ਕਰਾਂਗਾ ਤੁਹਾਡਾ ਵੇਟ ਤੋਂ।
ਇਹ ਆ ਜੀ ਮੰਦਿਰ BATHU KI LADI ਦਾ, ਤੇ ਆਹ ਅਲੱਗ-ਅਲੱਗ ਜੀ ਬਣਾਏ ਹੋਏ ਆ ਮੰਦਿਰ, ਪਰ ਇਹਦੇ ਵਿੱਚ ਜਿੱਦਾਂ ਨਾ ਮੂਰਤੀਆਂ ਵਗੈਰਾ ਹੈ ਨਹੀਂ ਕੁਛ ਵੀ। ਇਹ ਇੱਕਸਾਰ ਲੜੀ ਦੇ ਵਿੱਚ ਬਣੇ ਹੋਏ ਆ। ਥੋੜੀ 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 ਦੂਰੀ ਤੇ ਨਾ ਜਿੱਦਾਂ ਮੰਦਿਰ ਬਣੇ ਹੋਏ ਆ ਛੋਟੇ ਛੋਟੇ, ਤੇ ਉਸ ਟਾਈਮ ਤੇ ਕਦੇ ਆਹ ਐਂਟਰੀ ਗੇਟ ਵੀ ਹੋਣਾ ਆ। ਵੈਸੇ ਨਾ ਸੋਚਣ ਵਾਲੀ ਗੱਲ ਤਾਂ ਹੈ ਕਿ 5000 ਸਾਲ ਪੁਰਾਣੀਆਂ ਦੀਵਾਰਾਂ ਹਜੇ ਵੀ ਉੱਦਾਂ ਦੀਆਂ ਉੱਦਾਂ ਹੀ ਖੜੀਆਂ ਆ। ਪਾਣੀ ਦੇ ਉਤਰਾਅ ਚੜ੍ਹਾਅ ਕਰਕੇ ਨਾ ਜਿੱਦਾਂ ਮੰਦਿਰ ਕਿਤੇ ਕਿਤੇੋਂ ਜਾਂ ਇੱਟਾਂ ਕਿਤੇ ਕਿਤੇ ਖੁਰ ਗਈਆਂ ਜਾਂ ਟੁੱਟ ਗਈਆਂ ਆ।
ਇਹਦੇ ਬਾਅਦ ਕਿੰਨੇ ਤੋਂ 1970 ਤੋਂ ਬਾਅਦ ਇਹ ਪਾਣੀ ਵਿੱਚ ਡੁੱਬਣ ਲੱਗਾ, ਪਹਿਲਾਂ ਨਹੀਂ ਹੁੰਦਾ ਸੀ।
ਕਿੱਦਾਂ? ਪਹਿਲਾਂ ਨਹੀਂ ਹੁੰਦਾ ਸੀ। ਉਹ ਕਹਿੰਦੇ ਆ ਕਿ
ਪਹਿਲਾਂ ਇੱਥੇ ਨਾ ਉਹ ਹੁੰਦੇ ਸੀ, ਪਿੰਡ ਹੁੰਦੇ ਸੀ, ਮਕਾਨ।
ਘਰ ਵਗੈਰਾ ਸੀ, ਮਤਲਬ ਉਹੀ ਕਹਿੰਦੇ ਆ ਕਿ 8 ਮਹੀਨੇ ਬਾਅਦ, 8 ਮਹੀਨੇ ਪਾਣੀ 'ਚ ਡੁੱਬਿਆ ਰਹਿੰਦਾ ਨਾ ਜਿੱਦਾਂ।
ਜਦ ਡੈਮ
ਨਹੀਂ, ਫੇਰ ਵੀ 8 ਮਹੀਨੇ ਡੁੱਬਿਆ ਰਹਿੰਦਾ ਆ ਤੇ ਕੁਛ ਨਾ ਕੁਛ ਤਾਂ ਫਰਕ ਪੈਂਦਾ ਹੀ ਆ ਹਰੇਕ ਚੀਜ਼ ਨੂੰ। ਪਰ ਪੁਰਾਣੀ ਸੱਭਿਅਤਾ ਕਰਕੇ ਨਾ, ਜਾਂ ਉਸ ਟਾਈਮ ਦੀਆਂ ਇਹ ਚੀਜ਼ਾਂ ਵਧੀਆ ਸੀ।
ਨਹੀਂ ਜਦੋਂ ਨਾ ਉਹ ਆਪਾਂ ਉੱਥੇ ਨਹੀਂ ਗਏ ਸੀਗੇ, ਗੱਲ ਸੁਣ, ਕਾਂਗੜਾ ਫੋਰਟ ਤੇ ਸੇਮ ਚੀਜ਼ ਬਣੀ ਆ ਇਹ।
ਨਹੀਂ, ਇਹ ਥੋੜੀ ਅਲੱਗ ਚੀਜ਼ ਆ।
ਨਹੀਂ ਨਹੀਂ, ਕੰਕਰੀਟ ਉਹੀ ਲੱਗਾ, ਸੇਮ ਲੱਗਾ ਆ।
ਕੰਕਰੀਟ ਉਹੀ ਆ, ਪਰ ਬਹੁਤ ਪੁਰਾਣਾ ਆ ਨਾ। ਪੌੜੀਆਂ ਜਾਂਦੀਆਂ ਇੱਥੋਂ ਦੀ। ਸ਼ੁਕਰੀਆ ਜੀ। ਬਾਕੀ ਠੀਕ ਆ। ਆ ਪਹਿਲਾਂ ਹੀ ਪੌਡਾ ਬੜਾ ਜ਼ਬਰਦਸਤ ਬਣਾਇਆ ਹੋਇਆ ਜੀ।
ਮੈਂ ਚੜਦਾ ਪਹਿਲਾਂ। ਨਹੀਂ ਗੋਆ ਨਹੀਂ ਹਿੱਟ ਪੈਂਦਾ ਯਾਰ।
ਵਾਕਿਆ ਇੱਕ ਗੱਲ ਤਾਂ ਸਹੀ ਆ, ਗੱਲਬਾਤ ਤਾਂ ਹੈ ਇੱਥੇ ਉਦਾਂ।
ਕਹਿੰਦੇ ਵੀ ਛਾਲ ਮਾਰਨੀ ਹੋਵੇ ਸਿੱਧੀ ਪਾਣੀ 'ਚ ਜਾਊਗਾ। ਇਹ ਤਾਂ ਮਾੜਾ ਜਿਹਾ
ਉਹ ਸਾਰਾ ਏਰੀਆ ਜਿੰਨਾ ਵੀ ਹੈ ਨਾ, ਇਹ ਭਾਰਤ ਸਰਕਾਰ ਨੇ ਪ੍ਰਵਾਸੀ ਪੰਛੀਆਂ ਦੀ ਸ਼ਰਨ ਦੇ ਲਈ ਨਾ ਵਰਲਡ ਸੈਂਚੁਰੀ ਵਜੋਂ ਸਿਕਿਉਰ ਕੀਤਾ ਹੋਇਆ ਆ। ਪੰਛੀਆਂ 'ਤੇ ਅਧਿਐਨ ਕਰਨ ਲਈ ਸਟੂਡੈਂਟ ਜਾਂ ਫਿਰ ਨੇਚਰ ਲਵਰ ਜਿਹੜੇ ਆ, ਉਹਨਾਂ ਲਈ ਸਭ ਤੋਂ ਵਧੀਆ ਥਾਂ ਆ। ਜਦੋਂ ਨਾ ਆਪਾਂ ਉਹ ਮੈਦਾਨੀ ਇਲਾਕੇ ਤੋਂ ਇੱਧਰ ਨੂੰ ਆਉਂਦੇ ਆ ਪਾਣੀ ਵੱਲ ਨੂੰ, ਤੇ ਇਹਦੇ ਵਿੱਚ ਜਿਹੜੀਆਂ ਉੱਠ ਰਹੀਆਂ ਲਹਿਰਾਂ ਆ, ਉਹ ਆਪਾਂ ਨੂੰ ਪੂਰਾ ਬੀਚ ਦੀ ਫੀਲਿੰਗ ਦਿਵਾਉਂਦੀਆਂ। ਅਲੱਗ-ਅਲੱਗ, ਜਿੱਦਾਂ ਉਹ ਕਹਿੰਦਾ ਸੀ ਨਾ, ਅਲੱਗ-ਅਲੱਗ ਉਹ ਬਣੇ ਹੋਏ ਆ ਟਾਪੂ ਹਨਾ।
ਟਾਪੂ ਆ ਉਹ। ਉਹ ਵੀ ਟਾਪੂ, ਉਹ ਵੀ ਟਾਪੂ,
ਇੱਥੋਂ ਵੀ ਉੱਚਾ ਹੋਣਾ, ਫਿਰ ਉੱਥੋਂ ਵੀ ਉੱਚਾ ਹੋਣਾ ਨਾ।
ਉਹ ਵੀ ਟਾਪੂ, ਉਹ ਵੀ ਟਾਪੂ।
ਜਿੱਥੇ ਜਿੱਥੇ ਉਹ ਮਿੱਟੀ ਜਿਹੀ ਉੱਭਰੀ, ਇਹਦਾ ਮਤਲਬ ਉੱਥੋਂ ਉੱਚਾ। ਇੱਥੇ ਜਿੱਦਾਂ ਕਿਸੇ ਤੋਂ ਇਨਫੋਰਮੇਸ਼ਨ ਲੈਣੀ ਹੋਵੇ, ਇੱਥੇ ਕੋਈ ਪੁਖਤਾ ਬੰਦਾ ਨਹੀਂ ਬੈਠਾ ਹੋਇਆ ਇਨਫੋਰਮੇਸ਼ਨ ਦੇਣ ਨੂੰ। ਜਿਹੜੇ ਬੋਟਿੰਗ ਕਰਦੇ ਜਾਂ ਮਤਲਬ ਲੈ ਕੇ ਆਉਂਦੇ ਨਾ ਬੋਟ ਦੇ ਵਿੱਚ, ਉਹ ਹੀ ਥੋੜੀ ਬਹੁਤੀ ਇਨਫੋਰਮੇਸ਼ਨ ਦਿੰਦੇ ਆ।
ਬਟ ਘੁੰਮਣ ਨੂੰ ਜਗ੍ਹਾ ਬਹੁਤ ਵਧੀਆ, ਪੀਸਫੁਲ ਜਗ੍ਹਾ।
ਘੁੰਮਣ ਨੂੰ ਵਧੀਆ ਆ।
ਟੁੱਟ ਗਿਆ, ਤੋੜ ਸੁੱਟਿਆ ਹੋਣਾ ਕਿਸੇ ਨੇ, ਉਹ ਨਾ ਸੈਣੀ ਥੋੜੇ ਨਾਲ
ਇਹ ਕੀ ਹੁੰਦਾ?
ਪਖੰਡ ਕਰਦਾ ਤੜਾ। ਆ ਜੀ, ਆ ਜੀ ਯਾਰ ਮੁੜ ਕੇ।
ਇਹ ਥੋੜੀ ਆ ਭਰਾਵਾ, ਹੋਰ ਹੀ ਕਿਸੇ ਨਾਲ ਨਾ, ਹੋਰ ਹੀ ਕਿਸੇ ਨਾਲ ਨਾ ਭਰਾਵਾ ਚੱਲ ਜਾਈਂ।
ਓਏ ਥੋੜੀ ਆ।
ਗੱਲ ਦਾ ਜਵਾਬ ਤਾਂ ਦੇਣਾ ਹੀ ਆ, ਕੋਈ ਵੀ ਹੋਇਆ।
ਕਹਿੰਦਾ ਕੀ ਆ?
ਚੱਲ ਚਲੀਏ ਯਾਰ।
ਆਹ ਸਾਈਡ ਤੇ ਮੰਦਰ ਬਣਿਆ ਹੋਇਆ ਆ ਭਗਵਾਨ ਵਿਸ਼ਨੂੰ ਜੀ ਦਾ। ਜਿਹੜੇ ਪਹਿਲਾਂ ਮੰਦਰ ਦਿਖਾਏ ਆ, ਉਹਨਾਂ ਵਿੱਚ ਕੋਈ ਵੀ ਮੂਰਤੀ ਸਥਾਪਨਾ ਨਹੀਂ ਓ। ਇੱਥੇ ਸ਼ਿਵਲਿੰਗ ਬਣਿਆ ਹੋਇਆ ਆ ਤੇ ਗਣੇਸ਼ ਮਹਾਰਾਜ ਦੀ ਮੂਰਤੀ ਵੀ ਰੱਖੀ ਹੋਈ ਆ। ਬਾਕੀ ਪਾਣੀ ਦੇ ਵਿੱਚ ਰਹਿਣ ਕਰਕੇ ਨਾ ਇਹ ਇੱਕ ਆਪਣੇ ਆਪ ਦੇ ਵਿੱਚ ਹੀ ਅਜੂਬਾ ਬਣਿਆ ਹੋਇਆ ਇਹ ਮੰਦਰ।
ਮੈਨੂੰ ਪਤਾ ਨਹੀਂ ਲੱਗਦਾ ਕੁਛ।
ਕਿੱਥੇ ਆ ਬੋਟ ਆਪਣੀ? ਉਹ ਆ ਫਿਰ।
ਬਣਾ ਦੇ 15 ਸਕਿੰਟ ਦੀ ਬਣਾ ਦੇ, ਟੌਪ ਦੀ ਬਣਾਈ ਸੀ, ਵਧੀਆ ਜੀ ਬਣਾਈ ਸੀ।
ਵਾਕਈ ਜ਼ੋਰ ਬੜਾ ਲੱਗਦਾ ਬਈ, ਪਤਾ ਨਹੀਂ।
ਲੈ ਕੇ ਪੈਨ ਚੱਲਾਂ।
ਜਾਣ ਕੇ ਪਿੱਛੇ ਜਾਂਦਾ ਵੀਰਾ।
ਉਹ ਬਾਬਾ, ਵਾਕਈ ਜ਼ੋਰ ਬੜਾ ਲੱਗਦਾ ਆ। ਨਹੀਂ, ਜੇ ਮਜ਼ੇ ਨਾਲ ਚਲਾਓ ਤੇ ਆਰਾਮ ਨਾਲ ਚੱਲਦੀ ਆ ਯਾਰ, ਹਨਾ?
ਨਹੀਂ, ਟੇਕੇ ਟੇਕੇ ਚਲਾ।
ਜਾਣ ਕੇ ਚਲਾਓ ਬੜੇ ਆਰਾਮ ਨਾਲ।
ਆਊ ਬੰਦ ਕਰ ਦੇ। ਜਿੰਮ 'ਚ ਨਹੀਂ ਬੈਠਾ।
ਹੋ ਜਾ ਓਏ, ਹੁਣ ਤਾਂ ਨਹੀਂ ਹੋ ਜਾ।
ਹੁਣ ਫੜੀ ਸਪੀਡ।
ਭਾਈ, ਪਰਨਾ ਪੈ ਗਿਆ ਤੇਰਾ।
ਨਹੀਂ, ਕਿੱਦਾਂ ਹੋਈ ਤੂੰ?
ਆ ਦੇ ਫਾਇਦਾ।
ਦੇਖਦੇ ਕੀ ਹੁੰਦਾ।
ਇੱਕ ਮਿੰਟ, ਕਹਿ ਨਹੀਂ ਵੱਢਣੀ ਆ।
ਪਿੱਛੇ ਨੂੰ
ਓਏ ਉਹ ਉਹਨਾਂ ਵਿੱਚ ਨਾ ਮਾਰ ਦੇਈਂ।
ਐ
ਐ ਪੂਰਾ ਦਬਕਾ ਨਾ, ਪਿੱਛੇ ਨੂੰ
ਤੈਨੂੰ ਮੈਂ ਪਹਿਲੇ ਕਿਹਾ ਬੱਚਿਆਂ ਦਾ ਕੰਮ ਨਹੀਂ ਓ ਕਾਕਾ।
ਹੈਲੋ,
ਘੇਰਨਾ।
ਇਹ ਐ
ਹਾਂ ਬਾਈ।
ਹਾਂ, ਏਦਾਂ ਕਰਕੇ ਵਿੱਚ ਪਾਣੀ ਲੈ ਕੇ ਪੂਰਾ।
ਐ।
ਇਹ ਸਾਰਾ ਜੋ ਵੀ ਆ ਸਰਕਾਰ ਅੰਡਰ ਆ ਭਾਈ, ਸਰਕਾਰ ਅੰਡਰ ਨਾ, ਇਹ ਸਰਕਾਰ ਅੰਡਰ, ਗਵਰਨਮੈਂਟ ਅੰਡਰ ਆ।
ਉਤਾਰਨ।
ਤੇ ਵਿਜ਼ਿਟ ਕਰੋ, ਬਹੁਤ ਸੋਹਣਾ ਵਿਊ ਆ। ਇੱਕ ਨਾ ਇੱਕ ਅਲੱਗ ਫੀਲਿੰਗ ਆਉਂਦੀ ਆ ਬੋਟ ਦੇ ਵਿੱਚ ਬਹਿ ਕੇ ਉੱਥੇ ਤੱਕ ਦਾ। ਉਹ ਮੰਦਿਰ ਆ ਪਿੱਛੇ, ਉੱਥੇ ਤੱਕ ਦਾ ਸਫ਼ਰ ਕਰਨ ਤੇ ਇੱਕ ਅਲੱਗ ਫੀਲਿੰਗ ਆ। ਸਫ਼ਰ ਕਰੂੰਗਾ, ਬੜਾ ਮਜ਼ਾ ਆਉਂਦਾ ਆ। 100 ਰੁਪਈਆ ਪਰ ਪਰਸਨ ਭਾਜੀ ਲੈਂਦੇ ਆ, ਪਰ ਪੈਸਾ ਵਸੂਲ ਪੂਰਾ, ਐਨ ਐਂਡ ਆ ਪੂਰਾ ਕੰਮ। ਲੈ ਵੀ ਡਿੱਗਣ ਲੱਗਾ। ਉਹ ਪੈਸੇ ਦੇ ਭਾਜੀ ਨੂੰ।
ਫੜ। ਕਿੰਨੇ ਦੇਣੇ?
300 ਰੁਪਈਆ ਦੇ ਉਹਨਾਂ ਨੇ ਜਿੰਨਾ ਕੀਤਾ ਆ। ਅੱਛਾ, ਭਾਜੀ ਉਹਨਾਂ ਨੇ ਲੈਣੇ ਆ। ਠੀਕ ਆ ਜੀ, ਸ਼ੁਕਰੀਆ ਭਾਜੀ।
ਯਾਰ ਵਧੀਆ ਬੰਦਾ ਆ ਨਾ।
ਇਹਨੂੰ ਹੀ ਆ ਕੇ ਮਿਲਿਆ ਕਰਨਾ ਯਾਰ।
ਮਿੱਤਰੋ, ਆਪਾਂ ਹੁਣ ਇਸ ਬਲੌਗ the and ਇੱਥੇ ਹੀ ਕਰਦੇ ਆਂ। ਵਿਊ ਬਹੁਤ ਸੋਹਣਾ ਆ, ਜ਼ਰੂਰ ਵਿਜ਼ਿਟ ਕਰੋ ਇੱਥੇ। ਵਿਊ ਬਹੁਤ ਸੋਹਣਾ ਆ ਸਾਰਾ ਇੱਧਰ। ਆਹ ਏਰੀਆ ਜਿੰਨਾ ਵੀ ਨਾ, ਇਹ ਮੈਦਾਨੀ ਇਲਾਕਾ ਆ। ਠੀਕ ਆ ਜੀ। ਤੇ ਆਹ ਬੰਦਾ ਅਸੀਂ ਨਵਾਂ ਐਡ ਕੀਤਾ ਆ ਫਿਲਹਾਲ ਲਈ, ਫਿਲਹਾਲ ਲਈ ਨਵਾਂ ਐਡ ਕੀਤਾ ਇਹ ਬੰਦਾ।
ਨਹੀਂ।
ਹਾਂ।
ਗਾਇਸ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਦਬਾ ਦਿਓ ਤੇ ਸ਼ੇਅਰ ਕਰ ਦਿਓ ਵੀਡੀਓ ਜਿੰਨੀ ਹੋ ਸਕੇ।
ਅੱਛਾ ਜੀ। ਹੋਰ ਕੁਛ?
ਬਸ ਬਸ।
ਇਹਨੂੰ ਲਾਈਕ ਜ਼ਰੂਰ ਕਰ ਦਿਓ, ਮੈਨੂੰ ਲੱਗਦਾ ਮੰਗਤਾ ਜਿਹਾ ਤਾਂ ਵਿੱਚ ਰਲਾਇਆ ਨਾਲ।
ਠੀਕ ਆ ਗਾਇਸ, ਮਿਲਦੇ ਆ ਨੈਕਸਟ ਬਲੌਗ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ।